ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਦੋ ਮੰਜ਼ਿਲ ਬਣਿਆ ਹੋਇਆ। ਫਰੰਟ ਤੋਂ ਹੀ ਸਾਰੀ ਪਹਿਲਾਂ ਚੈੱਕ ਕਰ ਲਓ। ਫਰੰਟ ਤੇ ਸਾਰੀ ਟਾਇਲ ਲੱਗੀ ਹੋਈ ਹੈ, ਲੋਹੇ ਦਾ ਗੇਟ ਲੱਗਾ ਹੈ ਜੀ। ਪੱਥਰ ਟਾਇਲ ਦਾ ਕੰਮ ਸਾਰੇ ਘਰ ਵਿੱਚ ਹੋਇਆ ਹੋਇਆ, ਪੇਂਟ ਦਾ ਵੀ ਸਾਰਾ ਕੰਮ ਹੋਇਆ ਜੀ। ਐਂਟਰੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ ਤੇ ਉਹਦੇ ਨਾਲ ਹੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਦੀਵਾਰ ਤੇ ਸਾਰੀ ਟਾਇਲ ਲੱਗੀ ਹੋਈ ਹੈ। ਕਿਚਨ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਜੀ। ਮਾਲਕਾਂ ਦਾ ਨੰਬਰ ਹੈ ਜੀ ਇਕਿਆਸੀ ਨੌ ਸੌ ਉਣੰਜਾ ਪੈਂਤੀ ਤਿੰਨ ਸੌ ਛਿਆਲੀ, ਇਹ ਮਾਲਕਾਂ ਦਾ ਨੰਬਰ ਹੈ। ਇਹਦੇ ਨਾਲ ਹੀ ਬੈਕ ਸਾਈਡ ਤੇ ਕਮਰਾ ਬਣਿਆ ਹੋਇਆ। ਕਮਰਾ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਜੀ। ਘਰ ਦੀ ਜਗ੍ਹਾ ਦੋ ਵਿਸਵੇ ਹੈ। ਘਰ ਦਾ ਐਡਰੈਸ ਵੀ ਤੁਸੀਂ ਨੋਟ ਕਰ ਲਓ। ਇਹ ਘਰ ਪਿੰਡ ਪਨੇਚਾ ਵਿੱਚ ਪੈਂਦਾ ਹੈ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੈ ਜੀ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਦੇ ਹਾਂ। ਦੂਜੀ ਮੰਜ਼ਿਲ ਤੇ ਵੀ ਸਾਰੀ ਫਰੰਟ ਤੇ ਦੇਖੋ ਟਾਇਲ ਲੱਗੀ ਹੋਈ ਹੈ। ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ ਤੇ ਸਾਹਮਣੇ ਇੱਕ ਕਮਰਾ ਬਣਾਇਆ ਹੋਇਆ ਜੀ। ਤੁਹਾਨੂੰ ਉੱਪਰਲਾ ਪੋਰਸ਼ਨ ਵੀ ਸਾਰਾ ਦਿਖਾ ਦਿੰਦੇ ਹਾਂ ਅੰਦਰੋਂ ਵੀ। ਘਰ ਦਾ ਰੇਟ ਮਾਲਕਾਂ ਨੇ ਸੋਲਾਂ ਲੱਖ ਰੁਪਏ ਰੱਖਿਆ। ਬਾਕੀ ਤੁਸੀਂ ਫੋਨ ਤੇ ਰੇਟ ਦੀ ਗੱਲ ਤੇ ਲੋਕੇਸ਼ਨ ਦੀ ਗੱਲ ਕਰ ਸਕਦੇ ਹੋ ਜੀ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਤੇ ਫੁੱਲ ਉੱਪਰ ਤੱਕਨ, ਛੱਤ ਤੱਕਨ ਟਾਇਲ ਲੱਗੀ ਹੋਈ ਹੈ। ਬਾਹਰ ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ, ਅੰਦਰ ਵੀ ਟਾਇਲ ਲੱਗੀ ਹੋਈ ਹੈ ਦੀਵਾਰ ਤੇ, ਅੰਦਰ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਆਹ ਜੀ ਕਮਰਾ ਬਣਿਆ ਹੋਇਆ। ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦੇ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ ਬਾਹਰਲੇ ਪਾਸੇ। ਬਾਕੀ ਤੁਹਾਨੂੰ ਅੰਦਰੋਂ ਵੀ ਸਾਰਾ ਦਿਖਾ ਦਿੰਨੇ ਆ। ਆਹ ਦੇਖੋ ਜੀ, ਅੰਦਰ ਵੀ ਸਾਰਾ ਪੇਂਟ ਦਾ ਕੰਮ ਹੋਇਆ ਹੋਇਆ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।